ਲੱਗਿਆ। ਫਿਰ ਉਸ ਤੋਂ ਬਾਅਦ ਜਦੋਂ ਇਸ ਦੀ ਘੋਖ ਕੱਢੀ ਗਈ ਵੀ ਅਰਮਾਨ ਮਲਿਕ ਹੈ ਕੀ ਚੀਜ਼, ਮੈਨੂੰ ਬਿਲਕੁਲ ਨਹੀਂ ਜਾਣਦਾ ਸੀ, ਨਾ ਮੈਨੂੰ ਇਹਦੀ ਘਰ ਵਾਲੀਆਂ ਦਾ ਪਤਾ ਸੀ, ਕਿਉਂਕਿ ਅਸੀਂ ਕੰਮਕਾਰ ਵਾਲੇ ਬੰਦੇ ਹਾਂ, ਸਵੇਰੇ ਆਪਣੇ ਕੰਮ ਤੇ ਚਲੇ ਗਏ, ਸ਼ਾਮ ਨੂੰ ਆ ਗਏ, ਸਾਨੂੰ ਇੰਨਾ ਟਾਈਮ ਹੀ ਨਹੀਂ ਹੁੰਦਾ। ਤਾਂ ਜਦੋਂ ਮੈਂ ਉਸ ਨੂੰ ਪੂਰਾ ਸਰਚ ਮਾਰਿਆ YouTube ਤੇ, Google ਦੇ ਵਿੱਚ, ਤਾਂ ਇਹਦੇ ਐਸੇ ਐਸੇ ਐਵੀਡੈਂਸ ਮੇਰੇ ਸਾਹਮਣੇ ਆਏ, ਜਿਵੇਂ ਕਿ ਆ ਜਿਹੜੀ ਗਿਆਰਾਂ ਸਾਲ ਦੀ ਕੁੜੀ ਦਾ ਰੇਪ ਇਹਨੇ ਕੀਤਾ, ਨਾਲ ਇਹਦੀਆਂ ਘਰ ਵਾਲੀਆਂ ਮੁਜਰਮ ਨੇ ਉਹ 'ਚ, ਉਹ ਵੀ YouTube ਤੇ ਹੀ ਮਿਲਿਆ ਮੈਨੂੰ। ਫਿਰ ਇਸ ਤੋਂ ਵੱਡਾ ਜੁਰਮ ਹੋਰ ਵੀ ਇਹਨੇ ਇੱਕ ਕੀਤਾ, ਇਹਨੇ ਇੱਕ ਸਤਾਰਾਂ ਸਾਲ ਦੀ ਲੜਕੀ, ਪਾਇਲ ਮਲਿਕ ਤੋਂ ਪਹਿਲਾਂ ਇੱਕ ਸਤਾਰਾਂ ਸਾਲ ਦੀ ਲੜਕੀ ਸੁਮਿਤਰਾ ਨਾਲ ਸ਼ਾਦੀ ਕੀਤੀ ਸੀ। ਸਤਾਰਾਂ ਦੀ ਹੋਵੇ, ਸੋਲਾਂ ਦੀ ਹੋਵੇ, ਇਹ ਮੈਂ ਨਹੀਂ ਕਹਿ ਰਿਹਾ, ਇਹ ਇਹ ਮੈਂ ਦੱਸ ਰਿਹਾ ਤੁਹਾਨੂੰ।
ਇਹ ਕਨਫਰਮ ਕਿਵੇਂ ਹੁੰਦਾ?
ਗੂਗਲ 'ਚ ਔਰ YouTube ਤੇ ਤੁਸੀਂ ਪਾਓ "Statement of Payal Malik on Sumitra, wife of Armaan Malik", ਠੀਕ ਹੈ ਜੀ।
ਹੂੰ।
ਉਸ ਸਟੇਟਮੈਂਟ ਦੇ ਵਿੱਚ ਇਹ ਕਲੀਅਰਲੀ ਪਾਇਲ ਮਲਿਕ ਹੀ ਕਹਿ ਰਹੀ ਹੈ ਵੀ ਇਹਨੇ ਸਤਾਰਾਂ ਸਾਲ ਦੀ ਕੁੜੀ ਨਾਲ ਵਿਆਹ ਕਰਾਇਆ ਸੀ। ਹੁਣ ਅੱਗੇ ਗੱਲ ਸੁਣਨ ਵਾਲੀ ਹੈ, ਜਦੋਂ ਸਤਾਰਾਂ ਸਾਲ ਦੀ ਕੁੜੀ ਨਾਲ ਤੁਸੀਂ ਉਹਦੀ ਸਹਿਮਤੀ, ਬਿਨਾਂ ਸਹਿਮਤੀ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਵਿਆਹ ਕਰਾ ਰਹੇ ਹੋ, ਤਾਂ ਉਹ ਕੈਟਾਗਰੀ ਵਿਆਹ 'ਚ ਨਹੀਂ ਆਊਗੀ, ਉਹ ਕੈਟਾਗਰੀ ਆਊਗੀ ਪੋਸਕੋ ਐਕਟ ਦੇ ਵਿੱਚ ਤੇ।